ਭਰਾਵੋ, ਇਹਦੇ 'ਚ 140 HP ਦਾ ਇੰਜਨ ਆ ਗਿਆ ਤੇ ਸਾਰੀ ਹਾਈਡ੍ਰੋਲਿਕ ਆ ਗਈ ਤੇ
ਇਹ ਸਾਈਲੇਜ ਬੇਲਰ ਕਹਿੰਦੇ ਆ ਜੀ ਇਹਨੂੰ।
ਅੱਛਾ ਜੀ।
ਤੇ ਜਿਹੜਾ ਮੱਕੀ ਦਾ ਆਪਾਂ ਕੁਤਰਾ ਕਰਦੇ ਆ, ਅਚਾਰ ਬਣਾਉਂਦੇ ਆ, ਮਤਲਬ ਕਿ ਉਹਦੀਆਂ ਗੰਢਾਂ ਬਣਾਉਣ ਵਾਸਤੇ ਆ ਮਸ਼ੀਨ।
ਅੱਛਾ ਜੀ। ਠੀਕ ਵੀਰੇ, ਮੱਕੀ ਬੀਜਣ ਵਾਲਾ ਪਲਾਟਰ ਆ ਗਿਆ, ਜੋ ਕਿ ਇਹਦੀ ਕੀਮਤ ਲਿਖੀ ਵੀ ਆ 5। ਕਿਸਾਨ ਵੀਰੋ, ਇੱਧਰਲੇ ਪਾਸੇ ਤੁਹਾਨੂੰ ਸਰਬਨ ਐਗਰੋਵਿਜ਼ਨ ਦੇ ਤੁਹਾਨੂੰ ਹੈਰੋ ਮਿਲ ਜੂਗੀ, ਜੋ ਕਿ 4.5 ਲੱਖ ਦੀ ਹੈ। ਵਜਨ ਵਿੱਚ ਜੇ ਕਿ ਆਪਾਂ ਗੱਲ ਕਰੀਏ ਤਾਂ ਇਹ 26 ਕੁਆਂਟਲ 50 ਕਿਲੋ ਦੀ ਆ। ਦਿੱਤੀਆਂ ਨੇ। ਕਿੰਨੇ ਪਾਵਰ ਦਾ ਆ ਜਾਂਦਾ ਜੀ ਇਹ?
ये 75 हॉर्स पावर का ट्रैक्टर है, 4712 CC इसकी इंजन है।
75 horse ਅੱਛਾ ਜੀ।
और 12 फॉरवर्ड और 12 रिवर्स इसके गियर है, क्रीपर।
ਠੀਕ ਹੈ ਜੀ। ਕਿਸਾਨ ਭਰਾਵੋ, ਜੋ ਕਿ ਆਪਾਂ ਇਹਦਾ ਰਿਕਾਰਡ ਆ ਵੀ ਇਹ ਸਭ ਤੋਂ ਵੱਡਾ ਬੇਲਰ ਆ ਗਿਆ, ਜੋ ਕਿ ਇਟਲੀ ਦੀ ਕੰਪਨੀ ਦਾ। ਤੇ ਇਹ ਜਿਵੇਂ 7-8 ਕਿੱਲੇ ਆਮ ਆਪਾਂ ਦੇਖੀਏ, ਜੋ ਵੀ ਗੱਠਾ ਬਣਾਉਣ ਵਾਲੀ ਮਸ਼ੀਨ ਹੁੰਦੀ ਆ, ਉਹ ਆਮ ਤੌਰ ਤੇ 7-8 ਕਿੱਲੇ ਕੱਢਦੀ ਆ, ਦਿਨ ਦੀ ਐਵਰੇਜ। ਤੇ ਇਹ ਕਿਸਾਨ ਭਰਾਵੋ ਤਕਰੀਬਨ 12 ਤੋਂ 13 ਕਿੱਲਿਆਂ ਦਾ ਕੰਮ ਇੱਕ ਦਿਨ ਦੇ ਵਿੱਚ ਜੋ ਕਿ ਖਿੱਚਦਾ ਬਾਈ ਉਹਨਾਂ ਵੱਲੋਂ।
ਮਸ਼ੀਨ ਨਾਲ ਵੀਰੇ ਆਪਾਂ ਮਟਰੀ, ਛੋਲੇ, ਅਰਹਰ, ਮੂੰਗੀ, ਸੋਇਆਬੀਨ, ਜੀਰੀ, ਕਣਕ।
ਅੱਛਾ ਜੀ, ਸਾਰੀਆਂ ਫਸਲਾਂ
ਵੀਰੇ, ਹਾਂਜੀ, ਆਪਾਂ ਵੱਢ ਚੁੱਕੇ ਆ।
ਅੱਛਾ ਜੀ।
ਤੇ ਹੁਣ ਆਪਾਂ 10 ਦਿਨ ਤੱਕ ਵੀਰੇ ਮੂੰਗੀ 'ਚ ਜਾਣਾ ਫਿਰ ਦੁਬਾਰੇ।
ਅੱਛਾ ਜੀ।
ਤੇ ਮਾਂਹ ਵੱਢਣੇ ਨੇ, ਐਮਪੀ ਜਾਣਾ, ਆਪਣੀ ਮਸ਼ੀਨ ਆਪਣੀ ਉੱਧਰ ਹੀ ਖੜੀ ਆ।
ਅੱਛਾ ਜੀ।
ਸੇਮ ਮਾਡਲ ਹੀ ਆ ਵੀਰੇ ਆਪਣੇ ਕੋਲ, ਡਬਲ।
ਭਰਾਵੋ, ਇਹ ਨੇ ਆਪਣੇ ਸੰਧੂ ਸਾਹਿਬ, ਜੋ ਕਿ ਜੋਧਾ ਪਿੰਡ ਤੋਂ ਬਹੁਤ ਮਸ਼ਹੂਰ ਨੇ ਇੰਸਟਾਗ੍ਰਾਮ ਪੇਜ ਤੇ। ਜੀ ਕਿਸਾਨ ਭਰਾਵੋ, ਅੱਜ ਦੇ ਵਲੌਗ ਤੁਹਾਡਾ ਸਵਾਗਤ ਆ। ਅੱਜ ਆਪਾਂ ਕਿਸਾਨ ਮੇਲਾ ਰਾਜਪੁਰਾ ਦੇ ਵਿੱਚ ਹਾਜ਼ਰ ਆ, ਜੋ ਕਿ ਰਾਜਪੁਰਾ ਦੇ ਵਿੱਚ ਸਥਿਤ ਆ। ਤੇ ਕਿਸਾਨ ਭਰਾਵੋ, ਅੱਜ ਆਪਾਂ ਗੱਲ ਕਰਦੇ ਆ ਸਾਰੇ ਮਸ਼ੀਨਰੀ ਦੀ, ਸਾਰੇ ਕਰਤਾਰ ਵਾਲਿਆਂ ਦੀ, ਜਗਤਜੀਤ ਵਾਲਿਆਂ ਦੀ, ਦਸ਼ਮੇਸ਼ ਵਾਲਿਆਂ ਦੀ, ਟਾਇਰ BKT ਤੇ ਇੱਧਰ ਸੋਨਾਲੀਕਾ ਦੇ ਟਰੈਕਟਰ ਤੁਹਾਨੂੰ ਦਿਖਾਉਂਦੇ ਆ ਵੀਰੇ। 75 ਟਰੈਕਟਰ ਸੋਨਾਲੀਕਾ ਦਾ, 5260 ਸਿਕੰਦਰ। ਤੇ ਕਿਸਾਨ ਭਰਾਵੋ, ਆਪਾਂ ਲੈ ਕੇ ਚੱਲਦੇ ਆ ਤੁਹਾਨੂੰ ਇਹਦੇ ਸੋਨਾਲੀਕਾ, ਜੋ ਕਿ 75 ਟਰੈਕਟਰ ਆ, ਇਹਦੇ ਬਾਰੇ ਤੁਹਾਨੂੰ ਆਪਾਂ ਦਿੰਦੇ ਆ ਤੁਹਾਨੂੰ ਜਾਣਕਾਰੀ।
और इसके अंदर क्या है कि जो कंपनी ने जो डिज़ाइन जो तैयार हो रखा है, ये यूरोप में तैयार हुआ डिज़ाइन है।
ਅੱਛਾ ਜੀ।
ठीक है, और इसके अंदर 4D air cleaner है।
4D air cleaner.
4D air cleaner है।
ਠੀਕ ਹੈ ਜੀ।
4D air cleaner का मतलब ये है कि जो हवा है ना, फ्रेश एयर अंदर जाएगी इसके, ठीक है, जो इंजन को ठंडा रखने में हेल्प करता है।
ਹਾਂਜੀ। ਅੱਛਾ ਜੀ।
एक अपने ट्रैक्टर के अंदर क्या है कि कंपनी फिटेड सारी एसेसरी लगी हुई है।
ਠੀਕ ਹੈ ਜੀ।
ठीक है, कोई भी एसेसरी आपको बाहर से लगाने की जरूरत नहीं है।
ਠੀਕ ਹੈ ਜੀ।
ठीक है, चाहे देखो फ्रंट मडगार्ड हो गए हैं, वेट हो गए हैं, पिछले रियर वेट हो गए हैं।
ਮਤਲਬ ਸਾਰਾ ਕੁਝ ਕੰਪਨੀ ਦਾ ਅਰੇਂਜ ਕੀਤਾ ਹੋਇਆ ਜੀ ਇਹਦੇ ਵਿੱਚ ਟਰੈਕਟਰ 'ਚ, ਸਾਰੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਨੇ। ਕਿੰਨੇ ਪਾਵਰ ਦਾ ਆ ਜਾਂਦਾ ਜੀ ਇਹ?
ये 75 हॉर्स पावर का ट्रैक्टर है, 4712 CC इसकी इंजन है।
ਅੱਛਾ ਜੀ।
और 12 फॉरवर्ड और 12 रिवर्स इसके गियर है, क्रीपर के साथ आता है। 540 इसके PTO power है इसकी, डबल एक इसका IPTO का इंडिपेंडेंट क्लच दिया हुआ है अलग से।
ਅੱਛਾ, ਇੰਡੀਪੈਂਡੈਂਟ ਕਲੱਚ ਦਿੱਤਾ ਹੋਇਆ ਜੀ। ਠੀਕ ਹੈ ਜੀ। ਤੇ ਕਿੰਨੇ ਗੇਅਰਾਂ ਦੇ ਵਿੱਚ ਆ ਜਾਂਦਾ ਵੀਰੇ ਇਹ?
ये 24 हो गया, 12 प्लस 12।
ਅੱਛਾ ਜੀ, ਸ਼ਟਲ ਗੇਅਰ ਆ?
शटल, हाँ जी, ये शटल दिया हुआ, शटल का अलग से दिया हुआ है।
ਅੱਛਾ ਜੀ, ਸ਼ਟਲ ਗੇਅਰ ਆ ਗਿਆ, ਠੀਕ ਹੈ।
LED लाइटें हैं इसकी।
ਠੀਕ ਹੈ ਜੀ।
ठीक है जी।
ਤੇ ਟਾਇਰ ਵੀਰੇ ਇਹਦੇ 16 ਦੇ ਟਾਇਰ ਆ?
हाँ, 16 के टायर हैं, बैठने में बहुत कंफर्टेबल है।
ਅੱਛਾ ਜੀ।
इसके अगले जो टायर है, अगले टायर भी इसके बड़े दिए हुए हैं।
ਹਾਂਜੀ। ਠੀਕ ਹੈ।
11 के टायर हैं।
ਠੀਕ ਹੈ ਜੀ।
ये देखो, आगे से जो डिजाइन है, देखो, सोनालिका की बैजिंग है।
ਠੀਕ ਹੈ ਜੀ।
पूरी LED light है।
ਠੀਕ ਹੈ।
ठीक है।
ਤੇ ਕਿਸਾਨ ਭਰਾਵੋ, ਤੁਹਾਨੂੰ ਲੈ ਕੇ ਚੱਲਦੇ ਹਾਂ ਅੱਗੇ 52 ਵਾਲਾ ਕਰਤਾਰ ਟਰੈਕਟਰ। ਇੱਧਰ ਸਾਰੇ ਹੀ ਟਰੈਕਟਰ ਪਹੁੰਚੇ ਹੋਏ ਨੇ ਦਸ਼ਮੇਸ਼ ਵਾਲਿਆਂ ਦੀ ਕਰਤਾਰ। ਕਿਸਾਨ ਵੀਰੋ, ਇੱਧਰਲੇ ਪਾਸੇ ਆਪਾਂ ਰੇਡੀਅਲ ਟਾਇਰ ਤੁਹਾਨੂੰ BKT ਦੇ ਦਿਖਾਉਂਦੇ ਆ। BKT ਦੇ ਟਾਇਰ ਨੇ, ਪਿਛਲੇ ਟਾਇਰ 16 ਦੇ, 14 ਦੇ, 13 ਦੇ, 18 ਦੇ ਵੀ ਟਾਇਰ ਮਿਲ ਜਾਣਗੇ ਵੀਰੇ ਕੰਬਾਈਨ ਦੇ। ਇਹ ਸਾਰੇ ਹੀ ਟਾਇਰ ਨੇ ਵਧੀਆ ਗੁੱਡੀ, ਤੁਹਾਨੂੰ ਪਤਾ ਹੀ ਆ, ਮਸ਼ਹੂਰ ਕੰਪਨੀ ਆ BK। ਕਿਸਾਨ ਵੀਰੋ, ਇੱਧਰਲੇ ਪਾਸੇ ਆਪਣਾ ਜਗਤਜੀਤ ਗਰੁੱਪ ਆ ਗਿਆ, ਇਹਨਾਂ ਦੇ ਸਾਰੇ ਇੰਪਲੀਮੈਂਟ ਆ ਗਏ। ਇਹਦਾ ਵੀਰੇ ਤੁਸੀਂ ਨਾਮ ਤੁਹਾਨੂੰ ਪਤਾ ਹੀ ਆ ਵੀ ਤੁਹਾਨੂੰ ਕਿੰਨਾ ਕੁ ਕੰਪਨੀ ਦਾ ਨਾਮ ਆ। ਤੇ ਇੱਧਰਲੇ ਪਾਸੇ ਵੀਰੇ ਤੁਸੀਂ ਸੁਪਰ ਸੀਡਰ ਆ ਗਿਆ ਜੋ। ਕਿਸਾਨ ਵੀਰੋ, ਇਹ ਆਪਣੀ ਆ ਗਈ ਮੱਕੀ ਦੀਆਂ ਗੰਢਾਂ ਬਣਾਉਣ ਵਾਲੀ ਮਸ਼ੀਨ। ਜਦ ਆਪਾਂ ਮੱਕੀ ਵੱਢ ਲੈਂਦੇ ਹਾਂ ਤਾਂ ਉਹਦੀਆਂ ਗੰਢਾਂ ਬਣਾਉਂਦੀ ਆ ਇਹ, ਸਾਰੀ ਹਾਈਡ੍ਰੋਲਿਕ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਵੀਰੇ ਇਹ ਕਿਹੜੀ ਮਸ਼ੀਨ ਆ ਗਈ ਵੀਰੇ?
ਇਹ ਸਾਈਲੇਜ ਬੇਲਰ ਕਹਿੰਦੇ ਆ ਜੀ ਇਹਨੂੰ।
ਅੱਛਾ ਜੀ।
ਤੇ ਜਿਹੜਾ ਮੱਕੀ ਦਾ ਆਪਾਂ ਕੁਤਰਾ ਕਰਦੇ ਆ, ਅਚਾਰ ਬਣਾਉਂਦੇ ਆ, ਮਤਲਬ ਕਿ ਉਹਦੀਆਂ ਗੰਢਾਂ ਬਣਾਉਣ ਵਾਸਤੇ ਆ ਮਸ਼ੀਨ।
ਅੱਛਾ ਜੀ। ਠੀਕ ਹੈ ਜੀ, ਇਹ ਮੱਕੀ ਦੇ ਅਚਾਰ ਦੀਆਂ ਗੰਢਾਂ ਬਣਾਉਣ ਵਾਲੀ ਮਸ਼ੀਨ ਆ ਗਈ। ਤੇ ਹੋਰ ਵੀਰੇ ਇਹਦੇ ਬਾਰੇ ਦੋ ਜਾਣਕਾਰੀ।
ਇਹ ਜਿਹੜੀ ਜਗਤਜੀਤ ਦੀ ਮਸ਼ੀਨ ਹੈ, ਫੁੱਲੀ ਆਟੋਮੈਟਿਕ ਹੈ ਇਹ।
ਅੱਛਾ ਜੀ।
ਇਹਦੇ ਵਿੱਚ ਮਤਲਬ ਮੈਨ ਪਾਵਰ ਦੀ ਜ਼ਰੂਰਤ ਨਹੀਂ ਹੈਗੀ ਆਪਾਂ ਨੂੰ ਬਿਲਕੁਲ ਵੀ। ਇਹਦੀ ਜਿਹੜੀ ਪਿੱਛੇ ਬੈਕ ਟੋਕਰੀ ਲੱਗੀ ਹੋਈ ਹੈਗੀ, ਇਹ ਬਿਲਕੁਲ ਫਲੋਰ ਤੇ ਆ ਜਾਂਦੀ ਆ।
ਅੱਛਾ ਜੀ।
ਇਹ ਸਾਰੀ ਹਾਈਡ੍ਰੋਲਿਕ ਹੈ, ਫੁੱਲੀ ਆਟੋਮੈਟਿਕ ਹੈ। ਇਹ ਇਹਦੇ ਤੋਂ ਨਾ ਇਹ ਟਰਾਲੀ ਬਿਲਕੁਲ ਨੀਚੇ ਆ ਜੂਗੀ।
ਅੱਛਾ ਜੀ, ਇਹ ਟਰਾਲੀ ਇਹਦੇ ਨਾਲ ਨੀਚੇ ਆ ਜਾਊਗੀ।
ਬੈੱਡ ਤੇ ਆ ਜੂਗੀ। ਤੁਸੀਂ ਇਹਦੇ ਵਿੱਚ ਪੂਰੀ ਦੀ ਪੂਰੀ ਜਿਹੜੀ ਆਪਣੀ ਟਰਾਲੀ ਆ ਮੱਕੀ ਦੇ ਅਚਾਰ ਵਾਲੀ, ਉਹ ਇਹਦੇ ਵਿੱਚ ਅਨਲੋਡ ਹੋ ਜੂਗੀ।
ਅੱਛਾ ਜੀ।
ਕੀ ਹਾਲ ਹੈ ਜੀ?
ਇਹ ਵੀਰੇ ਆਪਣੀ ਜਿਹੜੀ ਟਰਾਲੀ ਹੈ, ਇਹ ਸਾਰੀ ਇਹਦੇ ਵਿੱਚ ਪਿੱਛੇ ਬੈੱਡ ਦੇ ਵਿੱਚ ਆ ਜਾਊਗੀ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਸਾਰੀ ਹਾਈਡ੍ਰੋਲਿਕ, ਸਾਰੀ ਇੱਧਰਲੇ ਪਾਸਿਓਂ ਕੰਟਰੋਲ ਹੋ ਕੇ ਵੀਰੇ ਇਹਦੇ ਬੈੱਡ ਦੇ ਵਿੱਚ ਆ ਜਾਊਗੀ ਸਾਰੀ ਮੱਕੀ ਦੀ। ਤੇ ਠੀਕ ਹੈ ਵੀਰੇ।
ਉਸ ਤੋਂ ਬਾਅਦ ਇਹਦਾ ਸਾਰਾ ਆਟੋਮੈਟਿਕ ਪ੍ਰੋਸੈਸ ਹੈ।
ਅੱਛਾ ਜੀ।
ਇਹ ਆਪਣੇ ਆਪ ਚੱਲੀ ਜਾਣੀ ਹੈ ਮਸ਼ੀਨ ਨੇ।
ਅੱਛਾ ਜੀ।
ਤੇ 1 ਮਿੰਟ ਦੇ ਵਿੱਚ ਇਹ ਇੱਕ ਬੇਲ ਤਿਆਰ ਕਰ ਦਿੰਦੀ ਹੈ।
ਅੱਛਾ ਜੀ।
1 ਕੁਇੰਟਲ ਤੋਂ ਲੈ ਕੇ 1 ਕੁਇੰਟਲ 25 ਕਿਲੋ ਦੀ ਜਿਹੜੀ ਬੇਲ ਹੈ, ਉਹ ਤਿਆਰ ਹੋ ਜਾਂਦੀ ਹੈ। ਤੇ ਆਟੋਮੈਟਿਕ ਬੇਲ ਉੱਥੋਂ ਬਣ ਕੇ ਇੱਥੇ ਆ ਜਾਣੀ ਆ, ਇੱਥੇ ਇਹਦੇ ਨਾਲ ਰੈਪ ਹੋਣੀ ਆ।
ਅੱਛਾ ਜੀ, ਇਹਦੇ ਨਾਲ ਰੈਪ ਹੋ ਜਾਣੀ ਹੈ।
ਇਹਦੇ ਨਾਲ ਕਾਗਜ਼ ਰੈਪ ਹੋ ਕੇ ਉਦੋਂ ਬਾਅਦ ਬੇਲ ਨਿਕਲ ਜਾਣਾ ਹੈਗਾ।
ਠੀਕ ਹੈ।
ਤੇ ਇਸ ਦੇ ਉੱਤੇ ਸੈਂਸਰ ਲੱਗੇ ਹੋਏ ਨੇ, ਮੰਨ ਲਓ ਇੱਥੇ ਬੰਦਾ ਜਿਹੜਾ ਆਪਰੇਟਰ ਆਪਰੇਟ ਕਰ ਰਿਹਾ ਹੈਗਾ।
ਅੱਛਾ ਜੀ।
ਤੇ ਆਪਾਂ
ਅੱਛਾ, ਇੱਥੋਂ ਆਪਰੇਟ ਹੋਊਗੀ ਵੀਰੇ ਇਹ ਸਾਰੀ।
ਆਹ ਇਹਦਾ ਸੌਫਟਵੇਅਰ ਹੈ, ਇਹਦੇ ਨਾਲ ਆਪਰੇਟ ਹੋਊਗੀ। ਇਹਦੇ ਨਾਲ ਤੁਸੀਂ ਆਟੋ ਤੇ ਲਗਾ ਕੇ ਇਹਨੂੰ ਛੱਡ ਦੋਗੇ। ਜੇਕਰ ਮੈਨੂਅਲ ਆਪਰੇਟ ਕਰਨੀ ਹੈ, ਗੰਢ ਦਾ ਸਾਈਜ਼ ਵੱਧ ਘੱਟ ਕਰਨਾ ਗਾ, ਉਹ ਵੀ ਹੋ ਜਾਊਗਾ। ਪੇਪਰ ਕਿੰਨਾ ਤੁਸੀਂ ਇਹਦੇ ਉੱਤੇ ਰੋਲ ਕਰਨਾ, ਉਹ ਵੀ ਸਾਰਾ ਇਹ ਤੋਂ ਕੰਟਰੋਲ ਹੋ ਜਾਊਗਾ।
ਅੱਛਾ ਜੀ।
ਤੇ ਮਤਲਬ ਕਿ ਸਾਰੀ ਇਹਨੂੰ ਤੁਸੀਂ ਇੱਕ ਵਾਰੀ ਜੇ ਆਟੋ ਤੇ ਲਾ ਕੇ ਛੱਡ ਦੋਗੇ, ਇੱਕ ਵਾਰੀ ਸੈੱਟ ਕਰਕੇ, ਤਾਂ ਇਹਨੇ ਆਪਣੇ ਆਪ ਕੰਮ ਕਰਦੇ ਜਾਣਾਗਾ, 1 ਮਿੰਟ ਦੇ ਵਿੱਚ ਇੱਕ ਬੇਲ ਤਿਆਰ ਕਰ ਦੇਣੀ ਹੈ।
ਠੀਕ ਹੈ ਜੀ। ਤੇ ਇਹ ਆ ਗਈ ਵੀਰੇ ਇਹਨਾਂ ਦੀ ਆਪਣੀ ਸਾਈਲੇਜ ਵਾਲੀ ਮਸ਼ੀਨ। ਤੇ ਤੁਹਾਨੂੰ ਹੋਰ ਵੀ ਇਹਨਾਂ ਦੇ ਇੰਪਲੀਮੈਂਟ ਦਿਖਾਉਂਦੇ ਆ। ਹੋਰ ਵੀਰੇ, ਆਹ ਆਪਣਾ ਆ ਗਿਆ ਤੂੜੀ ਬਣਾਉਣ ਵਾਲੇ ਰੀਪਰ, ਇਹਦੀ ਕੀ ਜਾਣਕਾਰੀ, ਕਿੰਨੇ ਫੁੱਟਾ ਕਟਰ ਵਾਲਾ ਵੀਰੇ ਦਾ?
ਰੀਪਰ ਹੈ ਇਹ ਆਪਣਾ ਲੇਟੈਸਟ ਹੈਗਾ ਰੀਪਰ, ਤੇ ਸਭ ਤੋਂ ਵੱਡਾ ਰੀਪਰ ਹੈ 72 ਇੰਚੀ।
ਅੱਛਾ, 72 ਇੰਚੀ ਇਹਦਾ ਕਟਰ ਆ ਗਿਆ ਜੀ।
72 ਇੰਚੀ ਰੀਪਰ ਆ। ਆਮ ਜਿਹੜੇ ਹੁਣ ਤੱਕ ਰੀਪਰ ਚੱਲਦੇ ਨੇ ਉਹ 61 ਇੰਚੀ ਜਾਂ 64 ਇੰਚੀ ਵੀ ਰੀਪਰ ਹੈਗੇ ਨੇ।
64 ਇੰਚੀ, ਹਾਂਜੀ।
ਆਪਣੇ ਹੁਣ ਦੋ ਨਵੇਂ ਮਾਡਲ ਆਏ ਨੇ ਜਗਤਜੀਤ ਦੇ, 66 ਇੰਚ ਤੇ 72 ਇੰਚ।
ਅੱਛਾ ਜੀ।
ਇਹ 72 ਇੰਚ ਦਾ, 9.5 ਫੁੱਟ ਦਾ ਕਟਰ ਹੈ ਤੇ 72 ਇੰਚ ਦਾ ਰੀਪਰ ਹੈ।
ਅੱਛਾ ਜੀ। ਠੀਕ ਹੈ ਜੀ। ਤੇ ਬਾਕੀ ਆਪਣੇ ਇੱਧਰਲੇ ਪਾਸੇ ਤੁਹਾਡੇ ਸੁਪਰ ਸੀਡਰ ਆ ਗਏ, ਤੇ ਸੁਪਰ ਸੀਡਰ ਬਾਰੇ ਜਦੋਂ ਸਾਨੂੰ ਜਾਣਕਾਰੀ ਥੋੜੀ ਜੀ।
ਸੁਪਰ ਸੀਡਰ ਜੈਗਲਰ EX ਜਿਹੜਾ ਜਗਤਜੀਤ ਦਾ ਲੇਟੈਸਟ ਮਾਡਲ ਚੱਲ ਰਿਹਾ ਹੈਗਾ।
ਅੱਛਾ ਜੀ।
ਸੋ ਇਹਦੇ ਵਿੱਚ ਖੂਬੀਆਂ ਪਤਾ ਹੀ ਹੈ ਵੀ ਸਭ ਤੋਂ ਵੱਧ ਵਿਕਣ ਵਾਲਾ ਜਿਹੜਾ ਜਗਤਜੀਤ ਦਾ ਸੁਪਰ ਸੀਡਰ ਹੈ।
ਹਾਂਜੀ।
ਫੁੱਲੀ ਜਿਹੜਾ ਇਹ ਗੇਅਰ ਹੈਗਾ, ਗੇਅਰ ਡਰਾਈਵ ਹੈ। ਇਹ ਜਿਹੜਾ ਇਹ ਗੇਅਰ ਸਾਈਡ ਤੇ ਗੇਅਰ ਦਿੱਤਾ ਹੋਇਆ ਹੈ, ਇਕੱਲੀ ਜਗਤਜੀਤ ਹੀ ਦੇ ਰਹੀ ਹੈ ਪਿਛਲੇ 3-4 ਸਾਲਾਂ ਤੋਂ।
ਅੱਛਾ ਜੀ। ਠੀਕ ਹੈ ਜੀ।
ਸਕਸੈਸਫੁਲ ਮਾਡਲ ਹੈ ਬਹੁਤ ਜ਼ਿਆਦਾ, ਤੇ ਮਤਲਬ ਸਭ ਤੋਂ ਐਡਵਾਂਸ ਸੁਪਰ ਸੀਡਰ ਹੈ ਜਿਹੜਾ ਉਹ ਜਗਤਜੀਤ ਦਾ ਹੀ ਹੈ।
ਅੱਛਾ ਜੀ।
ਤੇ ਇਹ 8 ਫੁੱਟ ਹੈ, 9 ਫੁੱਟ ਹੈ, 10 ਫੁੱਟ ਹੈ।
ਇਹ ਕਿੰਨੇ ਫੁੱਟ ਆ ਜਾਂਦਾ ਵੀਰੇ? ਅੱਛਾ ਜੀ। ਤੇ ਇਹਦੀ ਗਰਾਰੀ ਗੇਅਰ ਆ?
ਮਲਟੀ ਸਪੀਡ ਗੇਅਰ ਹੈ ਇਹਦੇ ਵਿੱਚ 13-23 ਦਾ।
ਅੱਛਾ, 13-23 ਦਾ ਮਲਟੀ ਗੇਅਰ ਆ ਗਿਆ ਵੀਰੇ ਇਹਦੇ 'ਚ। ਠੀਕ ਹੈ ਭਰਾਵੋ। ਤੇ ਇੱਧਰਲੇ ਪਾਸੇ ਤੁਹਾਡਾ ਕਰਾਹਾ ਆ ਗਿਆ, ਲੇਜ਼ਰ ਕਰਾਹਾ ਕਹਿ ਦਿੰਦੇ ਆ ਜਿਹਨੂੰ ਆਪਾਂ। ਇਹ ਕਿੰਨੇ ਫੁੱਟ ਆ ਗਿਆ ਵੀਰੇ?
ਇਹ 7 ਫੁੱਟ ਹੈ, 7 9 ਚੱਲਦੇ ਆ, ਤੇ 7 ਤੋਂ 9 ਹੈ, 9 ਤੋਂ 12।
ਅੱਛਾ ਜੀ।
ਇਹ ਵੀ ਜਿਹੜੇ ਲੇਜ਼ਰ ਲੈਵਲਰ ਨੇ ਜਗਤਜੀਤ ਵੱਲੋਂ ਹੈਗੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਤੇ ਇੱਧਰਲੇ ਪਾਸੇ ਆਹ ਕੀ ਸਿਸਟਮ ਹੈ ਵੀਰੇ?
ਇਹਨੂੰ ਇੰਟਰਰੋ ਵੀਡਰ ਕਹਿੰਦੇ ਨੇ, ਤੇ ਇਹ ਗੰਨੇ ਦੀ ਗੁਡਾਈ ਵਾਸਤੇ ਹੁੰਦਾ ਮੇਨਲੀ।
ਇਹ ਕਿਹਦੇ ਵਿੱਚ?
ਜਿਹੜੀ ਵੀ ਫਸਲ ਹੈ ਕੋਈ 2.5 ਫੁੱਟ ਤੱਕ ਜਿਹੜੀ ਬੈੱਡ ਤੇ ਬੀਜੀ ਜਾਂਦੀ ਹੈ, ਉਸ ਦੀ ਗੁਡਾਈ ਕਰਨ ਵਾਸਤੇ ਹੈ ਇਹ।
ਇਹ ਗੰਨੇ ਦੀ ਗੜਾਈ ਵਾ। ਅੱਛਾ ਜੀ।
ਇਹਦੀ ਗੁਡਾਈ ਆਰਾਮ ਨਾਲ ਹੋ ਜੂ।
ਇਹ 2.5 ਫੁੱਟ ਦੇ ਬੈੱਡ ਤੇ ਜਿਹੜਾ ਵੀਰੇ ਆਪਣਾ ਗੰਨਾ ਬੀਜਿਆ ਜਾਂਦਾ, ਉਹਦੀ ਗਡਾਈ ਵਾਸਤੇ ਇੰਪਲੀਮੈਂਟ ਆ ਗਿਆ। ਠੀਕ ਹੈ ਜੀ। ਇਹ ਗੰਨੇ ਦੀ ਗੁਡਾਈ ਵਾਸਤੇ ਆ ਗਿਆ ਹੈ ਜੀ। ਭਰਾਵੋ, ਇੱਧਰਲੇ ਪਾਸੇ ਜਿਵੇਂ ਕਿਸੇ ਪਾਰਟੀ ਨੇ ਆਪਣਾ ਬਹਿ ਕੇ ਸਮਝਣਾ ਹੋਵੇ ਤਾਂ ਵੀਰ ਹੋਣੀ ਸਮਝਾ ਦਿੰਦੇ ਆ ਬਹਿ ਕੇ। ਤੇ ਇੱਧਰਲੇ ਪਾਸੇ ਵੀਰੇ ਇਹਨਾਂ ਦਾ ਬਿਨਾਂ ਮਸ਼ੀਨ ਤੋਂ ਰੋਟਾਵੀਟਰ ਆ ਗਿਆ। ਇਹ ਕਿੰਨਾ ਰੋਟਾਵੀਟਰ ਆ ਵੀਰੇ, ਕਿੰਨਾ ਫੁੱਟਾ?
ਇਹ 10 ਫੁੱਟ ਹੈ।
ਇਹ 10 ਫੁੱਟਾ ਰੋਟਾਵੀਟਰ ਆ ਗਿਆ। ਇੱਧਰ ਆਪਣੇ ਬੇਲਰ ਆ ਗਿਆ ਵੀਰੇ, ਜੋ ਕਿ ਪਰਾਲੀ ਦੀਆਂ ਗੱਠਾਂ ਬਣਾਉਣ ਦੇ ਕੰਮ ਆਉਂਦਾ।
ਇੱਕ ਆ ਜਾਂਦਾ 10 ਫੁੱਟਾ ਰੋਟਾਵੇਟਰ
ਇਹ 10 ਫੁੱਟ ਆ ਜੀ। ਅੱਛਾ, ਆਹ ਬਾਈ ਉਹਨਾਂ ਨੂੰ ਹੱਸਦੇ ਆ।
ਆਪਣਾ ਬੇਲਰ।
ਇਹ ਬੇਲਰ ਆ ਗਿਆ ਜੀ।
ਹਾਂ, ਇਹਨੂੰ ਸਕੁਏਅਰ ਬੇਲਰ ਕਹਿੰਦੇ ਆ।
ਅੱਛਾ ਜੀ।
ਜਗਤਜੀਤ ਦਾ ਇਟਲੀ ਦੀ ਕੰਪਨੀ ਨਾਲ ਜਿਹੜਾ ਟਾਈ ਅਪ ਹੋਇਆ ਹੋਇਆ ਹੈਗਾ, ਤੇ ਇਹ ਜਿਹੜੀ ਇਟਲੀ ਦੀ ਟੈਕਨੋਲੋਜੀ ਦਾ ਬੇਲਰ ਹੈ, ਹੁਣ ਜਗਤਜੀਤ ਗਰੁੱਪ ਵੱਲੋਂ ਮਿਲਦਾ ਹੈਗਾ।
ਅੱਛਾ ਜੀ। ਠੀਕ ਹੈ ਜੀ।
ਤੇ ਸਭ ਤੋਂ ਮਤਲਬ ਕਿ ਵੱਧ ਐਕਸਪੀਰੀਅੰਸਡ ਕੰਪਨੀ ਹੈ ਜਿਹੜੀ ਇਟਲੀ ਦੀ, ਜਿਹੜੀ ਨੂੰ ਪਿਛਲੇ 100 ਸਾਲ ਤੋਂ ਬੇਲਰ ਬਣਾਉਣ ਦਾ ਤਜਰਬਾ ਹੈਗਾ, ਉਹ ਕੰਪਨੀ ਦਾ ਬੇਲਰ ਹੈ।
ਠੀਕ ਹੈ ਜੀ। ਅੱਛਾ ਜੀ।
ਤੇ ਜਗਤਜੀਤ ਨਾਲ ਟਾਈ ਅਪ ਹੈਗਾ ਹੁਣ ਉਹਨਾਂ ਦਾ। ਤੇ ਹੁਣ ਮਤਲਬ ਜਗਤਜੀਤ ਦੀ ਸਰਵਿਸ ਜਿਹੜੀ ਮਿਲਦੀ ਹੈ ਬੇਲਰ ਤੇ।
ਤੇ ਨਾਲ ਇਸ ਦੇ ਰੇਕ ਆ ਗਿਆ।
ਠੀਕ ਹੈ।
ਇਹ ਸਭ ਤੋਂ ਵੱਡੀ ਗੰਢ ਬਣਾਉਂਦਾ ਗਾ। ਇਹਦਾ ਜਿਹੜਾ ਪਿਕਅਪ ਦਾ ਸਾਈਜ਼ ਹੈ, ਉਹ ਸਭ ਤੋਂ ਵੱਡਾ ਗਾ।
ਅੱਛਾ ਜੀ।
ਮਤਲਬ ਕਿ ਜਿਹੜੇ ਆਮ ਬੇਲਰ ਜੇ ਉਹ ਸ਼ਾਮ ਤੱਕ 7-8 ਕਿੱਲੇ ਕਰਦੇ ਨੇ, ਫੋਰ ਐਗਜ਼ਾਮਪਲ, ਤਾਂ ਇਹ 12-13 ਕਿੱਲਿਆਂ ਤੋਂ ਨਹੀਂ ਡਿੱਗਦਾ ਹੈਗਾ।
ਹਾਂਜੀ। ਠੀਕ ਹੈ ਜੀ। ਕਿਸਾਨ ਭਰਾਵੋ, ਜੋ ਕਿ ਆਪਾਂ ਇਹਦਾ ਰਿਕਾਰਡ ਆ ਵੀ ਇਹ ਸਭ ਤੋਂ ਵੱਡਾ ਬੇਲਰ ਆ ਗਿਆ ਜੋ ਕਿ ਇਟਲੀ ਦੀ ਕੰਪਨੀ ਦਾ। ਤੇ ਇਹ ਜਿਵੇਂ 7-8 ਕਿੱਲੇ ਆਮ ਆਪਾਂ ਦੇਖੀਏ, ਜੋ ਵੀ ਗੱਠਾ ਬਣਾਉਣ ਵਾਲੀ ਮਸ਼ੀਨ ਹੁੰਦੀ ਆ, ਉਹ ਆਮ ਤੌਰ ਤੇ 7-8 ਕਿੱਲੇ ਕੱਢਦੀ ਆ, ਦਿਨ ਦੀ ਐਵਰੇਜ। ਤੇ ਇਹ ਕਿਸਾਨ ਭਰਾਵੋ ਤਕਰੀਬਨ 12 ਤੋਂ 13 ਕਿੱਲਿਆਂ ਦਾ ਕੰਮ ਇੱਕ ਦਿਨ ਦੇ ਵਿੱਚ ਜੋ ਕਿ ਖਿੱਚਦਾ। ਬਾਈ ਉਹਨਾਂ ਵੱਲੋਂ ਆ। ਤੁਹਾਨੂੰ ਇਹ ਜਗਤਜੀਤ ਗਰੁੱਪ ਆ ਗਿਆ ਤੇ ਤੁਹਾਨੂੰ ਹੋਰ ਵੀ ਗਰੁੱਪ ਦਿਖਾਉਂਦੇ ਆ ਵੀਰੇ ਸਾਰੇ। ਤੇ ਇੱਧਰਲੇ ਪਾਸੇ ਆਪਣੇ ਹੋਰ ਵੀ ਕਰਤਾਰ ਵਾਲਿਆਂ ਦਾ, ਸਾਰਿਆਂ ਦਾ, ਐਗਰੀ ਜ਼ੋਨ ਵਾਲਿਆਂ ਦਾ, ਸੋਨਾਲੀਕਾ ਵਾਲਿਆਂ ਦਾ ਸਾਰਾ ਕੁਝ ਆ ਗਿਆ ਵੀਰੇ। ਠੀਕ ਹੈ ਵੀਰੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਠੀਕ ਹੈ ਜੀ। ਵੀਰੇ, ਮੱਕੀ ਬੀਜਣ ਵਾਲਾ ਪਲਾਟਰ ਆ ਗਿਆ, ਜੋ ਕਿ ਇਹਦੀ ਕੀਮਤ ਲਿਖੀ ਵੀ ਆ 5,75,000। ਤੇ ਇਧਰਲੇ ਪਾਸੇ ਵੀਰੇ ਇਹਦੇ ਡਾਈ ਪੈ ਜਾਂਦਾ ਮੁਰਲੇ ਪਾਸੇ, ਤੇ ਪਿੱਛੇ ਵਾਲੇ ਪਾਸੇ ਇਹਦੇ ਆਪਣਾ ਬੀਜ ਪੈ ਸਕਦਾ, ਜੋ ਕਿ ਆਪਾਂ ਨੇ ਬੀਜਣਾ ਹੁੰਦਾ, ਜਿਹੜੀ ਫਸਲ ਬੀਜਣੀ ਹੁੰਦੀ ਹੈ। ਇਹ ਵੀਰੇ ਬੈੱਡਾਂ ਤੇ ਬਿਜਾਈ ਕਰਦਾ ਤੇ ਤੁਸੀਂ ਚੈੱਕ ਕਰ ਸਕਦੇ ਹੋ, ਐਗਰੀ ਜ਼ੋਨ ਵਾਲਿਆਂ ਦਾ ਆ ਗਿਆ ਵੀਰੇ। ਕਿਸਾਨ ਭਰਾਵੋ, ਐਗਰੀ ਜ਼ੋਨ ਵਾਲਿਆਂ ਦਾ ਜੋ ਕਿ ਬੇਲਰ ਆ ਗਿਆ। ਤੇ ਇਧਰਲੇ ਪਾਸੇ ਗੱਠਾਂ ਬਣਾਉਣ ਵਾਲੀ ਮਸ਼ੀਨ, ਇਧਰੋਂ ਪਰਾਲੀ ਇਕੱਠੀ ਕਰਨ ਵਾਲੀ ਵੀਰੇ। ਵੀਰੇ, ਕਾਹਦੇ ਲਈ ਮਸ਼ੀਨ ਆ ਗਈ?
ਵੀਰੇ, ਦੇਖੋ, ਆਪਾਂ ਵਰਤ ਰਹੇ ਹਾਂ ਮਸ਼ੀਨ ਇਹ।
ਅੱਛਾ ਜੀ।
ਹਾਂਜੀ, ਆਪਣੇ ਕੋਲ ਨਾਨ ਏਸੀ ਮਸ਼ੀਨ ਆ ਵੀਰੇ। ਆਪਾਂ ਮਟਰੀ, ਛੋਲੇ, ਅਰਹਰ, ਮੂੰਗੀ, ਸੋਇਆਬੀਨ, ਜੀਰੀ, ਕਣਕ।
ਅੱਛਾ ਜੀ, ਸਾਰੀਆਂ ਫਸਲਾਂ
ਵੀਰੇ, ਹਾਂਜੀ, ਆਪਾਂ ਵੱਢ ਚੁੱਕੇ ਆ।
ਅੱਛਾ ਜੀ।
ਤੇ ਹੁਣ ਆਪਾਂ 10 ਦਿਨ ਤੱਕ ਵੀਰੇ ਮੂੰਗੀ 'ਚ ਜਾਣਾ ਫਿਰ ਦੁਬਾਰੇ।
ਅੱਛਾ ਜੀ।
ਤੇ ਮਾਂਹ ਵੱਢਣੇ ਨੇ, ਐਮਪੀ ਜਾਣਾ, ਆਪਣੀ ਮਸ਼ੀਨ ਆਪਣੀ ਉੱਧਰ ਹੀ ਖੜੀ ਆ।
ਅੱਛਾ ਜੀ।
ਸੇਮ ਮਾਡਲ ਹੀ ਆ ਵੀਰੇ ਆਪਣੇ ਕੋਲ, ਡਬਲ ਥ੍ਰੈਸ਼ਰ ਦਸ਼ਮੇਸ਼ ਡਾਇਨਾਮਿਕ।
ਏਸੀ ਕੈਬਿਨ ਆ ਗਿਆ ਹੈ ਵੀਰੇ?
ਹਾਂਜੀ, ਇਹਦੇ ਵਿੱਚ ਏਸੀ ਆ ਗਿਆ ਵੀਰੇ, ਕਟਰ ਆ ਗਿਆ ਇਹਨਾਂ ਨਾਲ।
ਅੱਛਾ ਜੀ। ਤੇ ਆਜੋ ਆਪਾਂ ਅੰਦਰ ਆ ਕੇ ਦਿਖਾ ਦਈਏ ਵੀਰੇ।
ਹਾਂਜੀ।
ਦਰਸ਼ਕ ਵੀਰਾਂ ਨੂੰ। ਤੇ ਕਿਸਾਨ ਭਰਾਵੋ, ਆਪਾਂ ਚੱਲਦੇ ਹਾਂ ਮਸ਼ੀਨ ਦੇ ਅੰਦਰ, ਜੋ ਕਿ
ਮੈਂ ਖੋਲਦਾ।
ਤੇ ਵੀਰੋ, ਇਹ ਆ ਗਿਆ ਸਾਰਾ ਦਸ਼ਮੇਸ਼ ਵਾਲਿਆਂ ਦਾ ਗਰੁੱਪ, ਸਾਰੇ ਆਪਣੇ ਵੀਰ।
ਲੈ ਲਾ ਓਏ ਤੂੰ ਵੀ। ਆ ਬਾਈ ਵਾਲੀ ਸਟਿੱਕ ਲੈ।
ਭਰਾਵੋ, ਇਹਦੇ 'ਚ 140 HP ਦਾ ਇੰਜਣ ਆ ਗਿਆ ਤੇ ਸਾਰੀ ਹਾਈਡ੍ਰੋਲਿਕ ਆ ਗਈ। ਤੇ ਤੁਸੀਂ ਦੇਖ ਸਕਦੇ ਹੋ ਸਾਰੀ, ਜਿਵੇਂ ਕਿ ਇੰਪਲੀਮੈਂਟ ਸਾਰੇ ਹੀ ਖੇਤਾਂ ਦੇ ਵਿੱਚ ਯੂਜ਼ ਹੋਣ ਵਾਲੇ, ਹਲ ਹੋ ਗਿਆ, ਜਿੰਦਰਾ ਹੋ ਗਿਆ ਵੀਰੇ, ਕਰਾਹਾ ਹੋ ਗਿਆ, ਤਵੀਆਂ ਵਾਲਾ ਜਿੰਦਰਾ ਹੋ ਗਿਆ, ਗੋਡਾ ਹਲ ਹੋ ਗਿਆ ਵੀਰੇ, ਸਾਰਿਆਂ ਦੇ ਪ੍ਰਾਈਸ ਲਿਖੇ ਹੋਏ ਨੇ। ਤਵੀਆਂ ਵਾਲਾ ਜਿੰਦਰਾ ਵੀਰੇ, ਇਹ 36,500 ਕੱਟ ਕੇ ਇਹਨਾਂ ਨੇ ਫਾਈਨਲ ਪ੍ਰਾਈਸ 35,000 ਲਿਖਿਆ ਹੋਇਆ। ਤੇ ਕਿਸਾਨ ਵੀਰੋ, ਇੱਧਰਲੇ ਪਾਸੇ ਜਿੰਦਰਾ ਆ ਗਿਆ ਜੋ ਕਿ 17,000 ਰੁਪਈਏ ਦਾ। ਤੇ ਸਾਰੇ ਹੀ ਇੰਪਲੀਮੈਂਟਾਂ ਦੇ ਇਹਨਾਂ ਨੇ ਲਿਖਿਆ ਹੋਇਆ ਵੀਰੇ, ਸਾਰੀ ਇਨਫੋਰਮੇਸ਼ਨ ਲਿਖੀ ਹੋਈ ਆ। ਤੇ ਜਿਵੇਂ ਕਿ ਆਹ ਆਪਣੇ ਹਲ ਆ ਗਏ, ਇਹ ਵੀ ਵੀਰੇ ਇਹਨਾਂ ਨੇ 44,000 ਦੇ ਲਿਖੇ ਹੋਏ ਆ।
ਤੇ ਇੱਧਰਲੇ ਪਾਸੇ ਵੀਰੇ ਪਲਟਾਵੇਂ ਹਲ ਇਹਨਾਂ ਦੇ ਆ ਚੁੱਕੇ ਨੇ ਸਰਬਨ ਐਗਰੋਵਿਜ਼ਨ ਦੇ। ਤੇ ਇੱਧਰ ਵੀਰੇ ਹਾਈਡ੍ਰੋਲਿਕ ਨੇ ਇਹ। ਉਹ ਇੱਧਰਲੇ ਪਾਸੇ ਤੁਹਾਨੂੰ ਸਰਬਨ ਐਗਰੋਵਿਜ਼ਨ ਦੇ ਤੁਹਾਨੂੰ ਹੈਰੋ ਮਿਲ ਜੂਗੀ, ਜੋ ਕਿ 4.5 ਲੱਖ ਦੀ ਹੈ। ਵਜਨ ਵਿੱਚ ਜੇ ਕਿ ਆਪਾਂ ਗੱਲ ਕਰੀਏ ਤਾਂ ਇਹ 26 ਕੁਆਂਟਲ 50 ਕਿਲੋ ਦੀ ਆ। ਤੇ ਵੀਰੇ ਇਹਦੇ ਪਰ ਪ੍ਰਾਈਸ ਲਿਖਿਆ ਹੋਇਆ 4.5 ਲੱਖ ਦੀ ਲਿਖੀ ਵੀ ਆ ਵੀਰੇ। 32 ਦੀ ਹੈਰੋ ਆ ਇਹ, 16 ਬਾਈ 16 ਦੀ ਹੈਰੋ ਆ, ਹਾਈਡ੍ਰੋਲਿਕ। ਨਾਲ ਆਪਾਂ ਨੂੰ ਟਾਇਰ ਮਿਲ ਜਾਣਗੇ ਤੇ ਤੁਸੀਂ ਟਾਇਰ ਵੀ ਚੈੱਕ ਕਰ ਸਕਦੇ ਹੋ ਵੀਰੇ। ਤੇ ਇੱਧਰ ਸਾਰੇ ਹੀ ਹਾਈਡ੍ਰੋਲਿਕ ਹੈਰੋ ਆਪਣੀ ਇਹ। ਤੇ ਤੁਹਾਨੂੰ ਹੋਰ ਵੀ ਚੈੱਕ ਕਰਾਉਣਾ ਕਿਸਾਨ ਵੀਰੋ। ਇੱਧਰ ਆਪਣੇ ਰੋਟਾਵੀਟਰ ਆ ਗਏ ਸਰਦਾਰ ਵਾਲਿਆਂ ਦੇ, ਸਰਦਾਰ ਇੰਡਸਟਰੀ ਵਾਲਿਆਂ ਦੇ, ਤੁਹਾਨੂੰ ਉਹ ਵੀ ਚੈੱਕ ਕਰਾਉਣੇ ਆ। ਇੱਧਰਲੇ ਪਾਸੇ ਸਾਰੀਆਂ ਸਟਾਲਾਂ ਆ ਗਈਆਂ ਤੇ ਜੇ ਆਪਾਂ ਨੇ ਕਿਸੇ ਨੇ ਵੀਰ ਨੇ ਖਾਣਾ ਪੀਣਾ ਹੁੰਦਾ।
ਤੇ ਵੀਰੋ, ਜੇ ਆਪਾਂ ਕਿਸੇ ਨੇ ਇੰਪਲੀਮੈਂਟ ਲੈਣਾ ਤਾਂ ਇਹ ਸਾਰੇ ਮੇਲੇ ਦੇ ਰੇਟ ਨੇ। ਜੇ ਆਪਾਂ ਬਾਹਰੋਂ ਇਹਨਾਂ ਦੇ ਆਪਣੇ ਵਰਕਸ਼ਾਪ ਤੋਂ ਲਵਾਂਗੇ ਤਾਂ ਉੱਥੇ ਆਪਾਂ ਨੂੰ ਮਹਿੰਗੇ ਰੇਟ ਮਿਲਣਗੇ। ਜਿਹੜੇ ਇਹਨਾਂ ਨੇ ਕੱਟ ਕੇ ਇੱਥੇ ਲਾਇਆ ਵਾ, ਜਿਵੇਂ 1,60,000 ਲਾਇਆ ਵਾ, ਤਾਂ ਕੱਟ ਕੇ ਇਹਨਾਂ ਨੇ 1,57,000 ਦੀ ਆਪਾਂ ਨੂੰ ਮੇਲੇ ਤੇ ਮਿਲੂਗੀ। ਜੇ ਆਪਾਂ ਇਹਨਾਂ ਦੀ ਦੁਕਾਨ ਤੇ ਜਾ ਕੇ ਲਵਾਂਗੇ ਤਾਂ ਆਪਾਂ ਨੂੰ 1,60,000 ਦੀ ਇਹ ਮਿਲੂਗੀ। ਜ਼ਿਮੀਂਦਾਰ ਭਰਾਵੋ, ਇਹ ਸਰਦਾਰ ਵਾਲਿਆਂ ਨੇ ਨਵੀਂ ਤਕਨੀਕ ਕੱਢੀ ਆ, ਜਿਹਨੂੰ ਕਿ ਆਪਾਂ ਇਹਨੂੰ ਸਫਰ ਸੀਡਰ ਕਿਹਾ ਜਾਂਦਾ, ਜੋ ਕਿ ਇਹ ਤਕਰੀਬਨ 5.5 ਤੋਂ ਲੈ ਕੇ 6 ਫੁੱਟ ਦੇ ਵਿੱਚ ਵਿੱਚ ਹੁੰਦਾ। ਇਹ ਵੀਰੇ ਨੀਚੇ ਦਾ ਇਹਦੇ ਲੱਗਿਆ ਵਾ ਆਪਣਾ ਕਰਚੇ ਵੱਢਣ ਵਾਲਾ ਰੀਪਰ, ਇਹ ਕਣਕ ਬੀਜਣ ਵਾਸਤੇ ਆ। ਤੇ ਇਹਦੇ ਮੂਹਰੇ ਡਾਇਆ ਪੈ ਜਾਂਦਾ ਤੇ ਪਿਛਲੇ ਪਾਸੇ ਜਿਵੇਂ ਕਿ ਜ਼ੀਰੋ ਡਰਿਲ ਵਾਲੀ ਮਸ਼ੀਨ 'ਚ ਹੁੰਦਾ, ਤਾਂ ਇਹਦੇ ਨੀਚੇ ਗੰਡਾਸੇ ਲੱਗੇ ਹੋਏ ਨੇ। ਸਿੱਧਾ ਇਹਨੇ ਬੀਜ ਸਿੱਟ ਕੇ, ਪਹਿਲਾਂ ਬੀਜ ਸਿੱਟਣਾ, ਉਸ ਤੋਂ ਬਾਅਦ ਇਹਨੇ ਗੰਡਾਸਿਆਂ ਨਾਲ ਵੱਢ ਕੇ ਆਪਣਾ ਪਰਾਲੀ ਉੱਪਰ ਹੀ ਰੱਖ ਦੇਣੀ ਆ। ਨਾ ਇਹਦੇ ਵਿੱਚ ਵਾਹੁਣ ਦੀ ਲੋੜ, ਨਾ ਬੀਜਣ ਦੀ ਲੋੜ, ਕੁਛ ਵੀ ਕਰਨ ਦੀ, ਨਾ ਵਾਹੁਣ ਦੀ ਲੋੜ, ਤਾਂ ਨਾ ਇਹਦੇ 'ਚ ਸੁਪਰ ਸੀਡਰ ਦੀ ਲੋੜ ਆ, ਨਾ ਰੋਟਾਵੀਟਰ ਦੀ।
ਤੇ ਵੀਰੋ, ਇੱਧਰਲੇ ਪਾਸੇ ਨਰਾਇਣ 999 ਕੰਬਾਈਨ ਆ ਗਈ ਇਹਨਾਂ ਦੀ, ਤੇ ਤੁਸੀਂ ਮਾਡਲ ਚੈੱਕ ਕਰ ਸਕਦੇ ਹੋ।
ਤੇ ਜ਼ਿਮੀਂਦਾਰ ਭਰਾਵੋ, ਤੁਹਾਨੂੰ ਕਿਵੇਂ ਲੱਗੀ ਅੱਜ ਦਾ ਵਲੌਗ, ਕਿਵੇਂ ਲੱਗਿਆ ਤੁਸੀਂ ਲਾਈਕ ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਇੱਥੇ ਆਥਣ ਨੂੰ ਲੱਗਣਾ ਸਿੰਗਰ, ਉਹ ਵੀ ਤੁਹਾਨੂੰ ਦਿਖਾਵਾਂਗੇ ਨੈਕਸਟ ਪਾਰਟ 'ਚ। ਤਾਂ ਧੰਨਵਾਦ, ਵੀਡੀਓ ਨਾਲ ਬਣੇ ਰਹੋ।